Sardar Dilbagh Singh Johal, district session ਜੱਜ, ਉਹਨਾਂ ਵੱਲੋਂ ਅੱਜ ਇੱਕ ਬੜੀ ਵੱਡੀ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ ਪੌਦਾ ਲਗਾਉਣ ਦੀ। ਪੌਦਾ ਲਗਾਉਣ ਤੇ ਉਹਨਾਂ ਨੇ ਸਭ ਤੋਂ ਪਹਿਲੇ ਕਿਹਾ ਹੈ ਵੀ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਵਾਸਤੇ ਜਿਹੜੀ ਮੁਹਿੰਮ ਜ਼ਿਲ੍ਹੇ 'ਚ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹ ਮੁਹਿੰਮ ਦੇ ਤਹਿਤ 90,000 ਪੌਦੇ ਲਗਾਏ ਜਾਣਗੇ, ਜਿਹਦੇ 'ਚ Batala ਤੋਂ ਸ਼ੁਰੂਆਤ ਕਰ ਦਿੱਤੀ ਗਈ ਹੈ। ਅੱਜ ਇੱਥੇ ਇੱਕ ਨਾਲ ਪ੍ਰਧਾਨ ਸਾਹਿਬ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਨੇ ਕਿਹਾ ਹੈ ਵੀ ਅਸੀਂ ਇੱਕ ਗੁਰੂ ਨਾਨਕ ਬਗੀਚੀ ਬਣਾ ਰਹੇ ਹਾਂ ਤੇ ਉਹਦੇ 'ਚ ਇੱਕ ਬੜਾ ਸੁੰਦਰ ਬਾਗ ਬਗੀਚਾ ਬਣੇਗਾ, ਬੜੇ ਵਧੀਆ ਫਰੂਟ ਵਾਲੇ ਪੌਦੇ ਵੀ ਜਿਹੜੇ ਹੈ ਉਹ ਇੱਕ ਸਹੁੰ ਚੁੱਕ ਸਮਾਗਮ ਹੋ ਰਿਹਾ ਹੈ ਪੌਦਿਆਂ ਨੂੰ ਪਾਲਣ ਵਾਸਤੇ।
But the rights of nature and future generations. Today, by planting this tree, we root our commitment in the soil to nurture justice that is green, fair, and enduring. Let this tree grow as a living symbol of our shared duty, our unity, and our promise to the earth. Thank you.
ਅੱਜ ਅਸੀਂ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਗ੍ਰੀਨ ਪਲਾਂਟੇਸ਼ਨ ਡਰਾਈਵ ਦਾ ਆਰੰਭ ਕੀਤਾ ਹੈ ਤੇ ਸ਼ੁਰੂਆਤ ਅਸੀਂ ਇੱਥੋਂ Batala Court Complex ਤੋਂ ਹੀ ਕੀਤੀ ਹੈ। ਜੁਲਾਈ ਦੇ ਮਹੀਨੇ ਵਿੱਚ ਵੱਧ ਤੋਂ ਵੱਧ ਬੂਟੇ ਲਗਾ ਕੇ ਤਾਂ ਕਿ ਇਹਨੂੰ ਹੋਰ ਹਰਾ ਭਰਾ ਬਣਾਇਆ ਜਾ ਸਕੇ। ਤੇ ਮੈਂ ਉਮੀਦ ਕਰਦਾ ਵੀ ਸਾਡੇ ਜੁਡੀਸ਼ੀਅਲ ਅਫਸਰਾਂ ਦੇ ਨਾਲ ਬਾਰ ਐਸੋਸੀਏਸ਼ਨ Batala ਪੂਰਾ ਸਹਿਯੋਗ ਦੇਵੇਗੀ ਤੇ ਸਾਰੇ ਕੰਪਲੈਕਸ ਦੇ ਵਿੱਚ ਵੱਧ ਤੋਂ ਵੱਧ।
ਇਹ ਇਕੱਲੀ ਬਟਾਲੇ 'ਚ ਲਗਾਈ ਜਾ ਕਿ ਹੋਰ ਵੀ ਕਿਤੇ?
ਨਹੀਂ, ਲਗਾਵਾਂਗੇ ਅਸੀਂ ਹਰ ਜਗ੍ਹਾ ਹੀ, ਹੁਸ਼ਿਆਰਪੁਰ ਵੀ ਲਗਾ, ਗੁਰਦਾਸਪੁਰ ਵੀ ਲਗਾਵਾਂਗੇ, ਪਰ ਸ਼ੁਰੂਆਤ ਅੱਜ ਅਸੀਂ ਬਟਾਲੇ ਤੋਂ ਕਰ ਰਹੇ ਹਾਂ।
ਟੋਟਲ ਕਿੰਨੇ ਕੁ ਪੌਦੇ ਦੀ ਲਗਾ ਰਹੇ?
20,000 ਪਲਾਂਟ ਲਾਉਣਾ ਜੀ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨੇ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ।
ਸਾਡਾ ਵੀ
ਸਰ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਚੱਲੇਗਾ?
ਇਹ 5 ਜੂਨ ਤੋਂ ਸ਼ੁਰੂ ਹੋਈ ਹੈ ਜੀ, 5 ਜੁਲਾਈ ਨੂੰ ਕਨਕਲੂਡ ਹੋ ਰਹੀ ਸੀ। ਸਾਨੂੰ ਹੁਣੇ ਹੀ ਕਨਵੇ ਹੋਇਆ ਇਹ ਜਿਹੜੀ ਪਲਾਂਟੇਸ਼ਨ ਡਰਾਈਵ ਆ, ਜਿਹੜੀ ਹੁਣੇ ਮੋਮੈਂਟਮ ਇਹਨੇ ਲਿਆ ਵਾ, ਕਿਉਂਕਿ ਡਿਊ ਟੂ the rain ਹੁਣ ਪਲਾਂਟੇਸ਼ਨ ਜ਼ਿਆਦਾ ਹੋ ਰਹੀ ਹੈ ਤੇ ਅਸੀਂ ਪਲਾਂਟੇਸ਼ਨ ਇਹ ਅੱਗੇ ਕੰਟੀਨਿਊ ਕਰਾਂਗੇ। ਪਹਿਲਾਂ 5 ਤੱਕ ਸੀਗੀ, ਹੁਣ ਐਕਸਟੈਂਡ ਕਰ ਦਿੱਤੀ ਗਈ ਅੱਗੇ।
ਅੱਜ ਕਿੰਨੇ ਪੌਦੇ ਲਗਾਏ ਤੇ ਕਾਹਦੇ ਕਾਹਦੇ ਲਗਾਏ?
ਅੱਜ ਇੱਥੇ ਮੈਂਗੋ ਦਾ ਜੀ ਤੇ ਗੁਆਵਾ ਫਰੂਟ ਬੀਅਰਿੰਗ ਟਰੀਜ਼ ਲਾਏ ਨੇ ਮੇਨਲੀ। ਤੇ ਸਾਡਾ ਇਹ ਪ੍ਰੋਜੈਕਟ ਦੇ ਵਿੱਚ ਹੈਗਾ, ਅਸੀਂ ਇੱਥੇ ਗੁਰੂ ਨਾਨਕ ਬਗੀਚੀ ਬਣਾ ਰਹੇ ਹਾਂ ਇਸ ਸਾਈਡ ਦੇ ਉੱਤੇ, ਲੈਫਟ ਸਾਈਡ ਉੱਤੇ, ਤੇ ਇੱਧਰਲੇ ਪਾਸੇ ਹੋਰ ਪਲਾਂਟ ਲਾਏ ਨੇ ਤੇ ਕੁਝ ਪਲਾਂਟਸ ਜਿਹੜੇ ਹੈਗੇ ਨੇ ਅਸੀਂ ਪਾਰਕਿੰਗ ਏਰੀਆ 'ਚ ਲਗਾਏ। ਟੋਟਲ 90 ਪਲਾਂਟਸ।
ਕਿੰਨੇ ਕਿੰਨੇ ਏਰੀਏ 'ਚ ਲਾ ਰਹੇ ਜੀ ਗੁਰੂ ਨਾਨਕ ਬਗੀਚੀ ਜਿਹੜੀ ਹੈ?
ਇਹ ਜੀ 700 ਦੇ ਕਰੀਬ ਸਕੁਅਰ ਫੀਟ ਦੇ ਕਰੀਬ ਹੈਗਾ ਇਹ ਏਰੀਆ ਉਹਦੇ ਵਿੱਚ ਲਗਾ।
ਕੁੱਲ ਕਿੰਨੇ ਉਹਦੇ 'ਚ ਲੱਗਣਗੇ ਪੌਦੇ ਜਿਹੜੇ ਆ?
ਇਹ ਫੋਰੈਸਟ ਡਿਪਾਰਟਮੈਂਟ ਵਾਲੇ ਦੱਸਿਆ ਡੈਂਸ ਲਾਉਣਗੇ, ਉਹ ਕਹਿੰਦੇ ਅਸੀਂ ਡੈਂਸ ਲਾਵਾਂਗੇ।
ਅੱਜ ਇਹ ਜਿਹੜਾ ਉਪਰਾਲਾ ਜਿਹੜਾ ਕੀਤਾ ਹੈ, ਦੇਸ਼ ਨੂੰ, ਸਮਾਜ ਨੂੰ ਹਰਿਆ ਭਰਿਆ ਕਰਨ ਵਾਸਤੇ, ਉਹ 'ਚ ਜਿਹੜੀ ਗ੍ਰੀਨ ਪਲਾਂਟੇਸ਼ਨ ਡਰਾਈਵ ਕੀਤੀ ਹੈ, ਸਾਡੇ ਮਾਨਯੋਗ ਸੈਸ਼ਨ ਜੱਜ ਸਾਹਿਬ ਤੇ ਸਾਡੇ ਜੱਜ ਸਾਹਿਬ ਹਰਪ੍ਰੀਤ ਸਿੰਘ DLSA ਵਾਲੇ, ਉਹਨਾਂ ਦੇ ਸਹਿਯੋਗ ਨਾਲ ਔਰ ਬਾਕੀ ਸਾਰੇ ਜੁਡੀਸ਼ੀਅਲ ਅਫਸਰ ਜਿਹੜੇ Batala ਦੇ, ਉਹਨਾਂ ਦੇ ਸਹਿਯੋਗ ਨਾਲ, ਬਾਰ ਐਸੋਸੀਏਸ਼ਨ Batala ਦੇ ਸਹਿਯੋਗ ਨਾਲ ਜਿਹੜੀ ਪਲਾਂਟੇਸ਼ਨ ਕੀਤੀ ਹੈ, ਇਹਦਾ ਅਸੀਂ ਬਹੁਤ ਬਹੁਤ ਇਸ ਗੱਲ ਦੀ ਖੁਸ਼ੀ ਮਨਾਉਂਦੇ ਹਾਂ ਔਰ ਅਸੀਂ ਬਹੁਤ ਧੰਨਵਾਦੀ ਹਾਂ DLS ਦੇ ਸੈਸ਼ਨ ਜੱਜ ਸਾਹਿਬ ਦੇ, ਜੋ ਇੱਥੇ ਉਚੇਚੇ ਤੌਰ ਤੇ ਆਏ ਨੇ, ਬਾਕੀ ਸਾਰੇ ਜੁਡੀਸ਼ੀਅਲ ਅਫਸਰ ਆਏ ਨੇ। ਔਰ ਮੈਂ ਤੇ ਅਪੀਲ ਕਰਾਂਗਾ ਕਿ ਐਨਵਾਇਰਮੈਂਟ ਜਿੰਨਾ ਖਰਾਬ ਹੋ ਰਿਹਾ ਹੈ, ਇਹਨੂੰ ਠੀਕ ਕਰਨ ਵਾਸਤੇ ਜਿਹੜੀ ਪਲਾਂਟੇਸ਼ਨ ਹੈ, ਜੋ ਦਰਖਤ ਜਿਹੜੀ ਹੈ, ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਆਈ ਅਪੀਲ ਟੂ ਐਵਰੀਬਾਡੀ ਕਿ ਕਮ ਸੇ ਕਮ ਇੱਕ ਰੁੱਖ ਤੇ ਆਪਣੇ ਮਾਂ ਪਿਓ ਦੇ ਨਾਂ ਤੇ ਜਾਂ ਕਿਸੇ ਆਪਣੇ ਕਿਸੇ ਵੱਡ ਵੱਡੇ ਦੇ ਨਾਂ ਤੇ ਲਾਏ, ਜੋ ਕਿ ਜਿਹੜਾ ਸਾਰਾ ਜਿਹੜਾ ਆਲਾ ਦੁਆਲਾ ਜਿਹੜਾ ਨੂੰ ਹਰਿਆ ਭਰਿਆ ਔਰ ਐਨਵਾਇਰਮੈਂਟ ਨੂੰ ਜਿਹੜਾ ਬਹੁਤ ਅੱਛਾ ਕੀਤਾ ਜਾਵੇ। ਪਲਾਂਟੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ ਔਰ ਅਸੀਂ ਆਈ ਐਪਰੀਸ਼ੀਏਟ ਦਿਸ ਡਰਾਈਵ ਜਿਹੜੀ ਇਹਨਾਂ ਗ੍ਰੀਨ ਪਲਾਂਟੇਸ਼ਨ ਦੀ ਕੀਤੀ ਹੈ। ਸੋ ਮੈਂ ਇੱਥੇ ਆਉਣ ਤੇ ਇਹਨਾਂ ਦਾ, ਆਨਰੇਬਲ ਸੈਸ਼ਨ ਜੱਜ ਸਾਹਿਬ ਦਾ, DLSA sir ਜੱਜ ਸਾਹਿਬ ਹਰਪ੍ਰੀਤ ਸਿੰਘ ਦਾ ਔਰ ਸਾਡੇ ਜਿਹੜੇ ਇੱਥੇ ਲੋਕਲ SDJM ਸ਼੍ਰੀ ਰਵੀਪਾਲ ਜੀ ਔਰ ਸਾਡੇ ਹੋਰ ਜੁਡੀਸ਼ੀਅਲ ਅਫਸਰਸ, ਸਾਡੇ ਬਾਰ ਮੈਂਬਰਸ, ਸਾਡੀ ਇਲੈਕਟਡ ਬਾਡੀ ਸਾਰੀ ਆਈ ਹੈ। ਮੈਂ ਸਾਰਿਆਂ ਦਾ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਇੱਕ ਬਹੁਤ ਅੱਛਾ ਉਪਰਾਲਾ ਹੈ। I appreciate it. Thank you very much.
sir, ਕਹਿੰਦੇ ਪੌਦੇ ਲਗਾਉਣਾ ਆਸਾਨ ਹੈ, ਉਹਨਾਂ ਨੂੰ ਪਾਲਣਾ ਮੁਸ਼ਕਲ, ਕੋਈ ਪ੍ਰਬੰਧ ਵੀ ਕੀਤਾ ਗਿਆ?
ਨਹੀਂ, ਇਹ ਤੁਹਾਡੀ ਗੱਲ ਠੀਕ ਹੈ, ਕਿਉਂਕਿ ਉਹਨਾਂ ਨੂੰ ਪ੍ਰਬੰਧ ਅਸੀਂ ਆਪਣਾ ਇਹਦਾ ਵੀ ਮੈਨੇਜਮੈਂਟ ਕਰਾਂਗੇ ਔਰ ਪ੍ਰੋਪਰ ਜਿਹੜੀ ਪਲਾਂਟੇਸ਼ਨ ਅੱਜ ਜੱਜ ਸਾਹਿਬ ਨੇ ਸਾਡੇ ਇੱਥੇ ਕੀਤੀ ਹੈ, ਸ਼ਾਹਿਦ ਸਾਹਿਬ ਨੇ, ਅਸੀਂ ਬਾਕੀ ਹੋਰ ਜੱਜ ਸਾਹਿਬ ਨੇ ਜਿਹੜੇ ਪੌਦੇ ਲਾਏ ਨੇ, ਅਸੀਂ ਉਹਨਾਂ ਦਾ ਪੂਰਾ ਪ੍ਰਬੰਧ ਕਰਾਂਗੇ ਪਾਣੀ ਦਾ। ਇਸ ਗੱਲੋਂ ਅਸੀਂ ਤੁਹਾਨੂੰ ਆਈ ਅਸ਼ੋਰ you ਕਿ ਅਸੀਂ ਇਹਨੂੰ ਪਾਣੀ ਤੋਂ ਨਹੀਂ, ਇਹਨੂੰ ਸੋਕਾ ਨਹੀਂ ਲੱਗਣ ਦਿਆਂਗੇ। ਇਹਨੂੰ ਹਰਾ ਭਰਾ ਜਿੰਨੀ ਸਾਡੀ ਮੋਰਲ ਡਿਊਟੀ ਬਣਦੀ ਹੈ, ਅਸੀਂ ਉਹਨੂੰ ਪੂਰਾ ਕਰਾਂਗੇ ਔਰ ਟਾਈਮਲੀ ਇਹਨੂੰ ਪਲਾਂਟੇਸ਼ਨ ਜਿਹੜਾ ਪਾਣੀ ਦਾ ਵਾਟਰਿੰਗ ਇਹਦੀ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।